ਸਤਿ ਸ਼੍ਰੀ ਅਕਾਲ ਜੀ, ਗੁਰਫਤਿਹ। ਕੱਲ ਵੀਹ ਦਸ ਦੋ ਹਜ਼ਾਰ ਪੱਚੀ ਨੂੰ ਦੀਵਾਲੀ ਦਾ ਸ਼ੁਭ ਦਿਹਾੜਾ। ਸਾਰੇ ਸਰੋਤਿਆਂ ਨੂੰ ਭਰਾਵੋ ਦੀਵਾਲੀ ਦੀਆਂ ਕਰੋੜਾਂ ਕਰੋੜਾਂ ਮੁਬਾਰਕਾਂ। ਦੁਖੀ ਮਨ ਨਾਲ ਮਹਾਰਾਜ ਤੁਹਾਡੀ ਦੀਵਾਲੀ ਬਹੁਤ ਹੀ ਖੁਸ਼ੀ ਖੇੜਿਆਂ ਨਾਲ ਲੰਘਾਵੇ, ਸਾਰਾ ਸਾਲ ਹੀ ਤੁਹਾਡਾ ਖੁਸ਼ੀ ਖੇੜਿਆਂ ਨਾਲ ਲੰਘਾਵੇ ਸੱਚੇ ਪਾਤਸ਼ਾਹ। ਪਰ ਜਿੰਨਾ ਸਾਡਾ ਮਨ ਦੁਖੀ ਭਰਾਵੋ, ਕਿਸੇ ਦਾ ਭਰਾ ਫੌਜ 'ਚ ਹੋ ਗਿਆ ਸੀਗਾ। ਇਹ ਉਦੋਂ ਗੱਲ ਆ, ਉਦੋਂ ਦੀ ਗੱਲ, ਉਹਨਾਂ ਟਾਈਮਾਂ ਦੀ ਜਦੋਂ ਕਾਲੇ ਪਾਣੀ ਘੱਲ ਦਿੰਦੇ ਸੀ ਤੇ ਮੁੜ ਕੇ ਬੰਦਾ ਮੁੜਦਾ ਨਹੀਂ ਸੀ। ਤੇ ਫੌਜ ਦਾ ਵੀ ਐਂ ਸੀਗਾ, ਫੌਜ ਨੂੰ ਬਾਹਰਲੇ ਮੁਲਕਾਂ ਨਾਲ ਲੜਨ ਘੱਲ ਦਿੰਦੇ ਸੀ, ਬੰਦਾ ਮੁੜਦਾ ਨਹੀਂ ਸੀਗਾ। ਬਹੁਤ ਲੋਕਾਂ ਨੂੰ ਮਤਲਬ ਵੀ ਇਹ ਗੱਲ ਦਾ ਗਿਲਾ ਸੀ ਆਪਦੇ ਮਨ 'ਚ। ਕਿਸੇ ਦਾ ਭਰਾ ਹੋ ਗਿਆ ਸੀ ਫੌਜੀ, ਦੀਵਾਲੀ ਵਾਲੇ ਦਿਨ ਉਹਨੂੰ ਯਾਰ ਦੋਸਤ ਛੇੜਦੇ ਸੀ, ਫਿਰ ਉਹ ਬੋਲਦਾ ਅੱਗੋਂ ਪਤਾ ਕੀ ਆਂਦਾ? ਉਹ ਆਂਦਾ, ਕਿਹੜੇ ਹੌਸਲੇ ਮਾਰਾਂ ਲਲਕਾਰੇ ਤੇ ਵੀਰ ਮੇਰਾ ਫੌਜੀ ਹੋ ਗਿਆ। ਉਹ ਗੱਲ ਨੂੰ ਕਿਹੜੇ ਹੌਸਲੇ ਦੀਵਾਲੀ ਮਨਾਈਏ, ਸਾਡਾ ਚੰਦ ਗੋਡੀ ਮਾਰ ਗਿਆ ਬਾਈ ਵੀਰ ਜੀ ਜਵੰਦਾ। ਦੂਜਾ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋਇਆ, ਨਾ ਬਰਦਾਸ਼ਤ ਕਰਨ ਯੋਗ ਗੱਲਾਂ ਇਹ। ਜਿਵੇਂ ਬਹੁਤ ਸਾਲ ਪੁਰਾਣੇ ਅੱਜ ਮੈਂ ਉਹ ਇੱਕ ਦੋ ਸਤਰਾਂ ਕਿਸੇ ਨੇ ਲਿਖੀਆਂ ਸੀ, ਅਖਬਾਰ ਦੀਆਂ ਸਤਰਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਉਹਨਾਂ ਦੀ ਦੀਵਾਲੀ ਜਿਹੜੇ ਖੁਸ਼ੀਆਂ ਮਨਾਉਣ ਓਏ, ਉਹਨਾਂ ਦੀ ਦੀਵਾਲੀ ਜਿਹੜੇ ਖੁਸ਼ੀਆਂ ਮਨਾਉਣ ਓਏ, ਸਾਡੇ ਦਿਲ ਉੱਤੇ ਸੋਗ ਮੁੜ ਮੁੜ ਆਉਣ ਓਏ। ਸੁਖੀ ਵਸੇ ਜਿੰਦ ਵੱਜਿਆ ਦੁੱਖਾਂ ਦਾ ਗੰਡਾਸਾ ਵੇ, ਦੂਰ ਵੇ ਦੂਰ ਬਾਈ, ਦੂਰ ਵੇ ਦੂਰ ਜਵੰਦਿਆ, ਦੂਰ ਤੇਰਾ ਵਾਸਾ ਏ। ਦੂਰ ਬਾਈ ਦੂਰ ਜਵੰਦਿਆ, ਦੂਰ ਤੇਰਾ ਵਾਸਾ ਏ। ਦੂਰ ਬਾਈ ਦੂਰ ਜਵੰਦਿਆ, ਦੂਰ ਤੇਰਾ ਵਾਸਾ ਏ। ਬਾਈ ਵੱਧ ਤੋਂ ਵੱਧ ਸ਼ੇਅਰ, ਲਾਇਕ ਤੇ ਕਮੈਂਟ ਕਰ ਦਿਓ। ਮੈਂ ਕਿਸੇ ਵੀਡੀਓ 'ਚ ਆਂਹਦਾ ਨਹੀਂ ਹੁੰਦਾ, ਇਹ ਮੇਰੇ ਵੀਰ ਦਾ ਮੈਸੇਜ ਵੱਧ ਤੋਂ ਵੱਧ ਜਾ ਵੜੇ ਜਾ ਸਾਰੀ ਦੁਨੀਆ 'ਚ। ਬਈ ਕਿਸੇ ਵੀਰ ਨੇ ਜੇ ਵਧਾਈਆਂ ਦਿੱਤੀਆਂ ਦੀਵਾਲੀ ਦੀਆਂ, ਤਾਂ ਉਹ ਸਾਡੇ ਹੀਰੇ ਨੂੰ, ਉਹ ਸਾਡੇ ਤੀਜ ਦੇ ਚੰਦ ਨੂੰ, ਉਹ ਸਾਡੇ ਨਗੀਨੇ ਨੂੰ ਅਸੀਂ ਉਹ ਯਾਦ ਕਰਕੇ ਅੱਜ ਦੀਵਾਲੀ ਦੀਆਂ ਵਧਾਈਆਂ ਦਿੱਤੀਆਂ, ਸ਼ੁਭ ਕਾਮਨਾਵਾਂ ਲੋਕਾਂ ਨੂੰ ਦਿੱਤੀਆਂ, ਸੰਗਤਾਂ ਨੂੰ ਦਿੱਤੀਆਂ। ਪਰ ਅੰਦਰੋਂ ਭਰਾਵੋ ਮਨ ਬਹੁਤ ਦੁਖੀ ਆ। ਬਾਈ ਜਵੰਦਾ ਜੀ, ਜਿੱਥੇ ਵੀ ਹੋਵੇ ਤੂੰ, ਮਹਾਰਾਜ ਤੈਨੂੰ ਚੜ੍ਹਦੀਆਂ ਕਲਾਂ ਰੱਖੇ ਸੱਚੇ ਪਾਤਸ਼ਾਹ, ਦੁਬਾਰਾ ਜਨਮ ਲਵੇਂ ਯਾਰ। ਸਾਡੇ ਸ਼ੁਭਦੀਪ ਸਿੱਧੂ ਵੀਰਾਂ ਵਾਂਗੂ ਉਹਨੇ ਦੁਬਾਰਾ ਆਪਣੇ ਘਰੇ ਜਨਮ ਲਿਆ, ਤੂੰ ਵੀ ਸੱਚੇ ਪਾਤਸ਼ਾਹ ਦੁਬਾਰਾ ਜਨਮ ਲਵੇਂ, ਮਹਾਰਾਜ ਚੜ੍ਹਦੀਆਂ ਕਲਾਂ ਰੱਖੇ ਨੇੜੇ। ਸਤਿ ਸ਼੍ਰੀ ਅਕਾਲ।